ਪੰਜ 60, 6, 60,000 ਰੁਪਈਆ ਸਾਲ ਦਾ ਹੋ ਗਿਆ। ਜਦੋਂ ਪੰਜ ਨਾਲ ਗੁਣਾ ਕਰੀਏ ਤਾਂ 3 ਲੱਖ ਰੁਪਏ ਤੋਂ ਵੱਧ ਬਣਦਾ ਕਿ ਬਚਤ ਜਿਹੜੀ ਆ ਆਪਣੇ ਘਰਾਂ 'ਚ ਹੋ ਰਹੀ ਆ, ਉਹ ਬਚਤ ਆਪਾਂ ਨੂੰ ਕਰਨੀ ਚਾਹੀਦੀ ਆ। ਹੁਣ ਉਹ ਪੈਸਾ ਇਹ ਸੋਚੋ ਕਿ ਜਿਹੜਾ ਬਿਜਲੀ ਦੇ ਬਿੱਲਾਂ 'ਚ ਆਉਣਾ ਸੀ, ਉਹ ਪੈਸਾ ਆਪਾਂ ਨੂੰ ਜਮ੍ਹਾਂ ਕਰਨਾ ਚਾਹੀਦਾ, ਬਚਾਉਣਾ ਚਾਹੀਦਾ, ਤਾਂ ਕਿ ਆਪਾਂ ਆਪਣੇ ਬੱਚਿਆਂ ਦੇ ਲਈ ਜਾਂ ਹੋਰ ਕੰਮਾਂ ਕਾਰਾਂ ਦੇ ਲਈ ਉਹਨੂੰ ਖਰਚ ਕਰ ਸਕੀਏ। ਔਰ ਦੂਜੀ ਵੱਡੀ ਗੱਲ ਹੈ ਕਿ ਨੌਕਰੀਆਂ ਨੇ, ਮੈਨੂੰ ਹੁਣੀ ਬੀਬੀਆਂ ਪੁੱਛ ਰਹੀਆਂ ਸੀ ਕਿ ਸਾਡੇ ਬੱਚੇ ਨੂੰ ਨੌਕਰੀ। ਮੈਂ ਕਿਹਾ ਭਾਈ ਅਪਲਾਈ ਕਰੋ, ਅਪਲਾਈ ਕਰੋਗੇ, ਪੇਪਰ ਦਿਓਗੇ, ਬੱਚੇ ਨੂੰ ਨੌਕਰੀ ਮਿਲਦੀ ਹੈ। ਪਹਿਲੀ ਵਾਰ ਹੈ ਕਿ ਮੈਰਿਟ ਦੇ ਆਧਾਰ ਤੇ, ਇਹ ਨਹੀਂ ਕਿ ਮੇਰਾ ਚਾਚਾ, ਮੇਰਾ ਤਾਇਆ, ਨਾ, ਜਿਹਦਾ ਜਵਾਕ ਆ, ਚਾਹੇ ਕਿਸੇ ਗਰੀਬ ਦਾ, ਚਾਹੇ ਅਮੀਰ ਦਾ, ਜੋ ਪੇਪਰ ਦਿੰਦਾ ਗਾ ਤਾਂ ਉਹਨੂੰ ਨੌਕਰੀ ਮਿਲੂਗੀ। ਇਹ ਵੱਡਾ ਜਿਹੜਾ ਬਦਲਾਵ ਆ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆਂਦਾ ਗਾ। ਜਦੋਂ 2014 ਦੀ ਇਲੈਕਸ਼ਨ, 2014 ਦੀ ਇਲੈਕਸ਼ਨ ਹੋ ਰਹੀ ਸੀ ਤਾਂ ਇੱਕ ਪਾਸੇ ਦੇਸ਼ ਦੇ ਅੰਦਰ ਮੋਦੀ ਸਾਹਿਬ ਦੀ ਬੱਲੇ ਬੱਲੇ ਹੁੰਦੀ 14 'ਚ ਤੇ ਸਰਦਾਰ ਭਗਵੰਤ ਸਿੰਘ ਮਾਨ ਤੁਹਾਡੇ ਸਤੌਜ ਵਾਲੇ ਪਿੰਡ ਦੇ ਨੌਜਵਾਨ ਦੀ ਹੋ ਰਹੀ ਸੀ। ਤੇ ਵੱਡੀ ਗੱਲ ਆ ਕਿ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੱਡੇ ਵੱਡੇ ਥੰਮ੍ਹ ਬਾਦਲ, ਕੈਪਟਨ ਜਿਹੜੇ 10-10 ਵਾਰ ਜਿੱਤੇ ਸੀ, ਉਹ ਤੁਸੀਂ ਹਰਾਏ ਨੇ ਸਤੌਜ ਵਾਲੇ। ਸੋ ਇਹਦੇ ਲਈ ਤੁਸੀਂ